ਚਾਹ ਏਦਾਂ ਨਹੀਂ, ਚਾਹ
ਹੈਲੋ, ਪ੍ਰੋਮਿਸ ਟੂ ਆਜੋ, ਚਾਹ ਤਾਂ ਪੀਓ ਜੀ।
ਪੱਕਾ ਜੀ, ਆ ਜਾਓ ਫਿਰ, ਚਾਹ ਬਣਾ ਕੇ ਲਿਆਉਣਾ।
ਪਰ ਛੋਟੇ ਵੀਰ, ਨਹੀਂ ਨਹੀਂ, ਏਦਾਂ ਨਹੀਂ ਕਰਨਾ, ਆਪਾਂ ਪਿਆਰ ਪਿਆਰ ਰੱਖਣਾ ਸਭ ਨੂੰ।
ਬਿਨਾਂ ਚਾਹ ਤੋਂ ਨਹੀਂ ਸਰ, ਆ ਜਾਓ। ਆ ਜਾਓ, ਚਾਹ ਪਿਲਾ ਪਹਿਲਾਂ ਚਾਹ ਪੀ ਕੇ ਜਾਣੀ ਏਦਾਂ ਨਹੀਂ।
ਭਾਈ, ਆਪਾਂ ਤੁਹਾਡੇ ਨਾਲ ਵੱਖ ਥੋੜੀ ਆ, ਅਸੀਂ ਤੁਹਾਡੇ ਨਾਲ ਵੱਖ ਥੋੜੀ ਆ।
ਕਿ ਹਰੇਕ ਨੂੰ ਮਿਲ ਕੇ ਆਉਣਾ।
ਸਰ, ਅਸੀਂ ਵੀ, ਮੈਂ ਤੁਹਾਡੇ ਕੋਲ ਕਿਉਂ ਆਇਆ? ਕਿਉਂਕਿ ਮੈਂ ਵੀ ਆਪਣੀ, ਮੇਰਾ ਦੋਸਤ ਆ ਵੀਹ ਸਾਲ ਤੋਂ, ਮੈਨੂੰ ਕਹਿ ਰਿਹਾ ਪੰਜਾਹ ਬੰਦੇ ਲੈ ਕੇ ਆਇਆ।
ਭਾਜੀ, ਇਹਨੇ ਦੋਸਤੀ ਰੱਖੀ ਨਹੀਂ, ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਦੇ ਅੰਦਰੋਂ ਕਢਾਇਆ ਪੰਜਾਹ ਬੰਦੇ ਲੈ ਕੇ।
ਬਾਊ ਜੀ, ਤੁਹਾਡੀਆਂ ਵੀਡੀਓ ਦੇ ਲਓ।
ਆਪਣੀ ਵੀਡੀਓ ਕੱਢੋ ਤੁਸੀਂ।
ਉਹ ਸਰ ਵੀ ਵੀਡੀਓ ਦੇ ਲਓ ਬਾਊ ਜੀ ਆਪਣੀਆਂ ਤੁਸੀਂ।
ਪੱਪੀ ਆਇਆ, ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ।
ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਇਹ ਲੈ ਇਹਨਾਂ ਨੇ ਬੁਲਾਇਆ। ਹਾਂਜੀ।
ਔਰ ਮੈਂ ਹੁਣੇ ਕਹਿਣਾ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ, ਮੈਂ ਆ ਜੂ।
ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ
But don't do that,
ਨਹੀਂ, ਇਹਨਾਂ ਨੇ
ਸਰ, ਤੁਸੀਂ
don't do that.
ਬੁਲਾਇਆ, ਬੁਲਾਓ ਇਹਨਾਂ ਨੂੰ ਕੋ ਸਾਹਮਣੇ,
ਡਾਇਰੈਕਟ ਕਾਲ ਕਰੋ ਉਹਨਾਂ ਨੂੰ,
No, no, ਮੇਰੇ
ਇਹਨਾਂ ਨੂੰ ਕੋ ਸਾਹਮਣੇ ਬੁਲਾਇਆ।
ਤੁਸੀਂ ਸਾਨੂੰ ਨਹੀਂ ਕਹਿ ਸਕਦੇ।
ਬ੍ਰਦਰ, ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ।
ਸਰ, ਤੁਸੀਂ ਮੈਨੂੰ ਰਾਈਟ ਦੇ, ਰਾਈਟ ਨਹੀਂ ਹੈ ਤੁਹਾਡਾ ਮੈਨੂੰ
ਭਾਜੀ,
ਨੋ ਬ੍ਰਦਰ,
ਕਹਿਣ ਦਾ।
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ।
ਸਰ, ਤੁਸੀਂ ਹੁਣੇ ਆਮ ਪਬ ਸਰ, ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ। ਮੈਂ ਕੋਈ ਨਹੀਂ, ਮੈਂ ਨਹੀਂ ਕਿਸੇ ਨਾਲ ਲੜ ਰਿਹਾ।
ਜੇ ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ?
ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ, ਇਹਨੂੰ ਗੋਲੀ ਆ ਤੇਰੇ ਉੱਤੇ ਗੱਡੀ ਚੜਾ ਦੇਣੀ ਸੀ।
ਸਰ, ਸਮਾਰਟ ਅਸੀਂ
Don't be too smart.
Copy copy ਭਾਜੀ।
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੇ ਤੁਹਾਡੇ ਕੈਂਡੀਡੇਟ ਨੇ।
ਭਾਜੀ ਤੁਸੀਂ, ਸਰ, ਤੁਸੀਂ ਵੀਡੀਓ ਦੇਖੋ।
Don't do that. ਅਸੀਂ ਹਰੇਕ ਨੂੰ ਪਿਆਰ ਕਰਦੇ।
ਭਾਜੀ, ਏਦਾਂ ਨਹੀਂ ਹੋਣਾ, ਡਾਇਰੈਕਟਲੀ ਗੁੰਡਾਗਰਦੀ ਦੀ ਗੱਲ ਨਾ ਕਰੋ।
ਐਦਾ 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 ਐਦਾ, ਬ੍ਰਦਰ, ਬ੍ਰਦਰ, ਹੈਲੋ, ਅਸੀਂ ਵੀ ਮਹੱਲੇ ਦੇ
ਅਸੀਂ ਮਹੱਲੇ ਦੇ ਆ, ਕੋਈ ਬਾਹਰਲੇ ਨਹੀਂ ਆ। ਤੇ ਸਰ, ਤੁਹਾਡੇ ਨਾਲ ਵੀ ਚੱਲੇ ਆ, ਵੀਹ ਸਾਲ ਚੱਲੇ ਆ।
ਨਾ, don't fight. ਤੁਸੀਂ ਬ੍ਰਦਰ, ਅਸੀਂ ਮੈਂ ਕਹਿ ਰਿਹਾ।
ਸਰ।
ਵੈਸੇ ਯਾਰ ਕਿਉਂ?